ਸਾਡੇ ਮੁੱਖ ਮੰਤਰੀ ਨੇ ਉਹਨਾਂ ਨੇ ਖੇਡਾਂ ਨੂੰ ਉਤਸ਼ਾਹਤ ਕਰਨ ਵਾਸਤੇ ਬਹੁਤ ਵੱਡੇ ਸਰ ਦੇ ਉੱਪਰ ਉਪਰਾਲੇ ਕੀਤੇ ਨੇ ਇੱਕ ਦੇ ਇਲਾਕੇ ਵੱਲੋਂ ਮੁੱਖ ਮੰਤਰੀ ਸਾਹਿਬ ਦਾ ਧੰਨਵਾਦ ਔਰ ਉਹਨਾਂ ਨੇ ਜਿਸ ਵਕਤ ਸਰਕਾਰ ਬਣੀ ਉਹਨਾਂ ਨੇ ਖੇਡਾਂ ਵਤਨ ਪੰਜਾਬ ਦੀਆ ਸ਼ੁਰੂ ਕੀਤੀਆ ਔਰ ਅੱਜ ਜਿਹੜੀਆਂ ਖੇਡਾਂ ਵਤਨ ਪੰਜਾਬ 2026 ਆ ਉਹ ਅੱਜ ਸੀ 第三 ਸੀਜ਼ਨ ਦੀ ਇਹ ਜਿਹੜੀਆਂ ਗੇਮਾਂ ਨੇ ਹੋ ਰਹੀਆਂ ਨੇ ਔਰ ਇਹ ਸਾਡੇ ਗਵਰਨਮੈਂਟ ਕਾਲਜ ਦੇ ਸਟੇਡੀਅਮ ਦੇ ਵਿੱਚ ਅਰ ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜੇ ਨੌਜਵਾਨ ਨੇ ਬੱਚੇ ਨੇ ਬੱਚੀਆਂ ਨੇ ਉਹ ਵੱਖ-ਵੱਖ ਇਵੈਂਟਸ ਦੇ ਵਿੱਚ ਲਗਾਤਾਰ ਜਿਹੜੀ 29 ਅਗਸਤ ਤੋਂ ਸ਼ੁਰੂ ਹੋਈ ਹੈ ਔਰ 28 ਸਤੰਬਰ ਤੱਕ ਚੱਲਣੀ ਹੈ ਬਹੁਤ ਵੱਧ ਚੜ੍ਹ ਕੇ ਹਿੱਸਾ ਲਿਆ ਬਸ ਸਮਝ ਨਾ ਵੀ ਮੈਂ ਧੰਨਵਾਦੀ ਆ ਜਿਹੜੇ ਸਾਡੇ ਕੋਚ ਸਾਹਿਬਾਨ ਨੇ ਖਾਸ ਕਰ ਜਿਹੜੇ ਫਿਜ਼ੀਕਲ ਐਜੂਕੇਸ਼ਨ ਦੇ ਟੀਚਰ ਸਾਹਿਬਾਨ ਨੇ ਡਿਸਟ੍ਰਿਕਟ ਸਪੋਰਟਸ ਆਫੀਸਰ ਔਰਲੀ ਸਾਰੀ ਟੀਮ ਜਿਨ੍ਹਾਂ ਨੇ ਇਹ ਖੇਡਾਂ ਵੱਧਨ ਪੰਜਾਬ ਦੀਆਂ ਨੂੰ ਗੁਰਦਾਸਪੁਰ ਵਿੱਚ ਕਾਮਯਾਬ ਕਰਨ ਦੇ ਵਿੱਚ ਬਹੁਤ ਵੱਡਾ ਯੋਗਦਾਨ ਪਾਇਆ। ਔਰ ਮੈਂ ਬੇਨਤੀ ਕਰੂੰਗਾ ਨੌਜਵਾਨਾਂ ਨੂੰ ਵੀ ਬੱਚਿਆਂ ਨੂੰ ਕਿ ਵੱਧ ਤੋਂ ਵੱਧ ਖੇਡ ਮੈਦਾਨਾਂ ਦੇ ਵਿੱਚ ਆਓ, ਗਰਾਊਂਡਾਂ ਦੇ ਵਿੱਚ ਆਓ ਕਿਉਂਕਿ ਜਿਹੜੀ ਤੁਹਾਡੀ એનર્ਜੀ ਆ ਉਹ ਖੇਡਾਂ ਦੇ ਵਿੱਚ ਆ ਕੇ ਹੀ ਚੈਨ ਲੈਣੀ ਸੋਣੀ ਹੈ। ਜੇ ਮੈਂ ਸਮਝਦਾ ਵੀ ਮੁੱਖ ਮੰਤਰੀ ਜੀ ਦਾ ਸ਼ੌਕ ਰਾਲਾ ਉਹ ਨੌਜਵਾਨਾਂ ਦੀ એનર્ਜੀ ਨੂੰ ਚੈਨਲਾਈਜ਼ ਕਰਨ ਲਈ ਨਸ਼ਿਆਂ ਤੋਂ ਦੂਰ ਰੱਖਣ ਵਾਸਤੇ ਔਰ ਇਹ ਖੇਡਾਂ ਦੇ ਮਾਧਿਅਮ ਰਾਹੀਂ ਜਿੱਥੇ ਬੱਚਿਆਂ ਨੂੰ ਵਧੀਆ ਚੰਗਾ ਭਵਿੱਖ ਬਣਦਾ ਔਰ ਤੁਸੀਂ ਹਰਾ ਨ ਹੋਵੋਗੇ ਇਹ ਪੰਜਾਬ ਦੇ ਵਿੱਚ ਆ ਆਮ ਆਦਮੀ ਪਾਰਟੀ ਦੀ ਪਹਿਲੀ ਸਰਕਾਰ ਆ ਜਿੰਨੇ 11 ਖਿਡਾਰੀਆਂ ਨੂੰ ਵੱਖ-ਵੱਖ ਪੁਚੀਆਂ ਨੌਕਰੀਆਂ ਦਿੱਤੀਆਂ ਅੱਗੇ ਇਨਾਮ ਮਿਲਦਾ ਸੀਗਾ ਜਦੋਂ ਜਿੱਤ ਕੇ ਆਉਂਦਾ ਸੀ ਹੁਣ ਤਿਆਰੀ ਵੇਲੇ ਵੀ ਖਿਡਾਰੀਆਂ ਨੂੰ ਉਹਦੇ ਉੱਪਰ ਜਿਹੜਾ ਬੰਦਾ ਖਰਚਾ ਉਹ ਵੀ ਸਿਰਫ ਪੰਜਾਬ ਸਰਕਾਰ ਜਿਹੜੀ ਆ ਉਹ ਕਰਦੀ ਆ ਆ ਹੁਣ ਤੁਸੀਂ ਦੇਖਿਆ ਹੌਂਕੀ ਦੇ ਵਿੱਚ ਜਿਹੜੇ ਬ੍ਰੌਨ ਮੈਡਲ ਲੈ ਕੇ ਆਏ ਨੇ ਇੱਕ ਇੱਕ ਕਰੋੜ ਰੁਪਈਆ ਖਿਡਾਰੀਆਂ ਨੂੰ ਮਿਲਿਆ ਸੋ ਮੈਂ ਨੌਜਵਾਨਾਂ ਨੂੰ ਅਪੀਲ ਕਰਾਂਗਾ ਕਿ ਮੁੱਖ ਮੰਤਰੀ ਜੀ ਦਾ ਇਹ ਪ੍ਰਾਲਾ ਕਿ ਸਾਡੇ ਨੌਜਵਾਨ ਖੇਡਾਂ ਦੇ ਮਾਧਿਅਮ ਨਾਲਾਈ ਚੰਗੀ ਬਣਾਈ ਤੇ ਵੀ ਉੱਪਰ ਜਾਣ ਨੌਕਰੀਆਂ ਵੀ ਲੈਣ ਖੇਡਾਂ ਦੇ ਮਾਧਿਅਮ ਨਾਲਾਈ ਚੰਗਾ ਆਪਣਾ ਭਵਿੱਖ ਬਣਾਉਣ ਸੋ ਤਗੜੇ ਹੋ ਕੇ ਮੈਂ ਅਪੀਲ ਕਰੂੰਗਾ ਵੀ ਸਾਰਿਆਂ ਨੂੰ ਵੱਧ ਤੋਂ ਵੱਧ ਬੱਚੇ ਜਿਹੜੇ ਨੇ ਇਹ ਸਪੋਰਟਸ ਦੇ ਨਾਲ ਜੁੜਨ ਔਰ ਮੈਨੂੰ ਇਸ ਗੱਲ ਦਾ ਮਾਣ ਹੈ ਕਿ ਗੁਰਦਾਸਪੁਰ ਇੱਕ ਸਪੋਰਟਸ ਦੀ ਨਰਸਰੀ ਆ ਜਿੱਤੇ ਹਰ ਹੀ ਵਨ ਦੇ ਵਿੱਚ ਹਰ ਗੇਮ ਦੇ ਵਿੱਚ ਗੁਰਦਾਸਪੁਰ ਦੀ ਧਰਤੀ ਨੇ ਬਹੁਤ ਵਧੀਆ ਖਿਡਾਰੀ ਜਿਹੜੇ ਨੇ ਨੈਸ਼ਨਲ ਲੈਵਲ ਤੇ ਇੰਟਰਨੈਸ਼ਨਲ ਲੈਵਲ ਦੇ ਉੱਪਰ ਟੇਰ ਲੈਵਲ ਦੇ ਦਿੱਤੇ ਨੇ ਸੋ ਪਰਮੇਸ਼ਵਰ ਕਿਰਪਾ ਕਰੇ ਇਸੇ ਤਰੀਕੇ ਦੇ ਨਾਲ ਇਹ ਜਿਹੜਾ ਪ੍ਰੋਗਰਾਮ ਹੈ ਚੱਲਦਾ ਰਹੇ ਔਰ ਖਾਸ ਕਰ ਇਹ ਸਾਡੇ ਸਪੋਰਟਸ ਨਾਲ ਸੰਬੰਧਿਤ ਕੋਚ ਸਾਹਿਬਾਨ ਟੀਚਰ ਉਹਨਾਂ ਦਾ ਵੀ ਧੰਨਵਾਦ ਕਰਦਾ ਵੀ ਤੁਸੀਂ ਬੱਚਿਆਂ ਨੂੰ ਇਸੇ ਤਰੀਕੇ ਨਾਲ ਪ੍ਰੇਰਿਤ ਕਰਦੇ ਹੋਏ ਗਰਾਉਂਡਾਂ ਦੇ ਵਿੱਚ ਲੈ ਕੇ ਆਓ ਤਾਂ ਕਿ ਇਹਨਾਂ ਬੱਚਿਆਂ ਦਾ ਤੇ ਇੱਕ ਸਰੀਰਕ ਮਾਨਸਿਕ ਔਰ ਮੈਥਮਨਾਂ ਵੀ ਪੜਾਈ ਦੇ ਵਿੱਚ ਵੀ ਜ਼ਿਆਦਾ ਦਿਲ ਲੱਗ ਜਾਂਦਾ ਜਦੋਂ ਉਹਦਾ ਸਪੋਰਟਸਮੈਨ ਸਪਿਰਟ ਆ ਜਾਂਦੀ ਆ ਸੋ ਬਹੁਤ ਬੜਾ ਖਿੰਦਾ ਹੋਇਆ ਇੱਕ ਵਾਰੀ ਫੇਰ ਸਾਰੀ ਟੀਮ ਦਾ ਧੰਨਵਾਦ